ਲੈ ਵੀ ਸੱਜਣੋ, ਕੱਲ੍ਹ ਮੀਂਹ ਮੂੰਹ ਨੂੰ ਦੇਖਦਿਆਂ ਨੇ ਅਸੀਂ ਮੱਕੀ ਦਿੱਤੀ ਆ ਵੱਢ, ਤੇ ਸਾਡੇ ਮੱਕੀ ਵੱਢਣ ਵਾਸਤੇ ਆਈ ਸੀ ਸਾਡੇ ਪਿੰਡ ਤੋਂ ਬਾਈ ਕਾਲੇ ਦੀ ਕੰਬਾਈਨ। ਅਸਲ ਵਿੱਚ ਮੱਕੀ ਪਹਿਲਾਂ ਵੀ ਵਢਾਈ ਆ, ਪਰ ਕਾਲੇ ਬਾਈ ਦੀ ਕੰਬਾਈਨ ਨੇ ਜੋ ਸਵਾਦ ਲਿਆਂਦਾ, ਅਸੀਂ ਖੁਦ ਬਾਅਦ ਦੇ ਵਿੱਚ ਮਗਰੋਂ ਗੇੜਾ ਦੇ ਕੇ ਦੇਖਿਆ, ਇੱਕ ਛੱਲੀ ਨਹੀਂ ਯਾਰ ਛੱਡੀ, ਇੰਨੀ ਸਫਾਈ ਨਾਲ ਕੰਮ ਕੀਤਾ ਬਾਈ ਉਹਨਾਂ ਨੇ। ਤੇ ਜੇ ਸੱਜਣੋ ਤੁਸੀਂ ਵੀ ਮੱਕੀ ਵਢਾਉਣੀ ਹੋਈ ਤੇ ਮੱਕੀ ਸੱਜਣੋ ਵਢਾਉਣ ਵਾਸਤੇ ਤੁਸੀਂ ਬਾਈ ਕਾਲੇ ਦੇ ਨਾਲ ਸੰਪਰਕ ਕਰ ਸਕਦੇ ਆ। ਬਹੁਤ ਸ਼ਾਨਦਾਰ ਕੰਮ ਕਰਦਾ, ਬਹੁਤ ਕਮਾਲ ਕਾਰੀਗਰ ਬੰਦੇ ਆ। ਲੈ ਵੀ ਸੱਜਣੋ, ਕੱਲ੍ਹ ਮੀਂਹ ਮੂੰਹ ਨੂੰ ਦੇਖਦਿਆਂ ਨੇ ਅਸੀਂ ਮੱਕੀ ਦਿੱਤੀ ਆ ਵੱਢ, ਤੇ ਸਾਡੇ ਮੱਕੀ ਵੱਢਣ ਵਾਸਤੇ ਆਈ ਸੀ ਸਾਡੇ ਪਿੰਡ ਤੋਂ ਬਾਈ ਕਾਲੇ ਦੀ ਕੰਬਾਈਨ। ਅਸਲ ਵਿੱਚ ਮੱਕੀ ਪਹਿਲਾਂ ਵੀ ਵਢਾਈ ਆ, ਪਰ ਕਾਲੇ ਬਾਈ ਦੀ ਕੰਬਾਈਨ ਨੇ ਜੋ ਸਵਾਦ ਲਿਆਂਦਾ, ਅਸੀਂ ਖੁਦ ਬਾਅਦ ਦੇ ਵਿੱਚ ਮਗਰੋਂ ਗੇੜਾ ਦੇ ਕੇ ਦੇਖਿਆ, ਇੱਕ ਛੱਲੀ ਨਹੀਂ ਯਾਰ ਛੱਡੀ, ਇੰਨੀ ਸਫਾਈ ਨਾਲ ਕੰਮ ਕੀਤਾ ਬਾਈ ਉਹਨਾਂ ਨੇ। ਤੇ ਜੇ ਸੱਜਣੋ ਤੁਸੀਂ ਵੀ ਮੱਕੀ ਵਢਾਉਣੀ ਹੋਈ ਤੇ ਮੱਕੀ ਸੱਜਣੋ ਵਢਾਉਣ ਵਾਸਤੇ ਤੁਸੀਂ ਬਾਈ ਕਾਲੇ ਦੇ ਨਾਲ ਸੰਪਰਕ ਕਰ ਸਕਦੇ ਆ। ਬਹੁਤ ਸ਼ਾਨਦਾਰ ਕੰਮ ਕਰਦਾ, ਬਹੁਤ ਕਮਾਲ ਕਾਰੀਗਰ ਬੰਦੇ ਆ।